ਇਸ ਵੀਡੀਓ ਦੇ ਵਿੱਚ ਤੁਸੀਂ ਜੋ ਦੇਖ ਰਹੇ ਹੋ, ਇੱਕ ਕਣਕ, ਪੁਰਾਣੀ ਕਣਕ, ਜਿਹਦਾ ਨਾਂ ਅੱਜ ਕੱਲ੍ਹ ਇੰਟਰਨੈਟ ਦੇ ਵਿੱਚ ਬੜਾ ਮਸ਼ਹੂਰ ਹੈ, ਇਹਨੂੰ ਸੋਨਾ ਮੋਤੀ ਕਿਹਾ ਜਾਂਦਾ ਹੈ। ਇੱਕ ਤਜਰਬਾ ਕੀਤਾ ਗਿਆ ਸੀਗਾ ਸੋਨਾ ਮੋਤੀ ਕਣਕ ਨੂੰ ਉਗਾਉਣ ਦਾ। ਪਹਿਲਾਂ ਇਹਦਾ ਕੇਵਲ ਇੱਕ ਸਾਲ ਦੇ ਲਈ ਇੱਕ ਬੀਜ ਤਿਆਰ ਕੀਤਾ ਗਿਆ, ਬਹੁਤ ਥੋੜ੍ਹੇ ਸੀ ਚੁਟਕੀਆਂ ਦੇ ਨਾਲ ਬੀਜ ਲਗਾਇਆ ਗਿਆ ਸੀ, ਪਰੰਤੂ ਇਹ ਕਣਕ ਇਸ ਵਾਰ ਕਿਆਰੀਆਂ ਦੇ ਉੱਤੇ ਬੀਜੀ ਗਈ ਹੈ। ਇਹਦੇ ਵਿੱਚ ਨਾ ਕੋਈ ਰੇਹ ਪਾਈ ਹੈ ਤੇ ਨਾ ਹੀ ਕੋਈ ਸਪਰੇਅ ਕੀਤੀ ਗਈ ਹੈ। ਬਿਨਾਂ ਰੇਹ ਸਪਰੇਅ ਤੋਂ ਤੁਸੀਂ ਦੇਖੋ, ਸਾਰੇ ਖੇਤ ਦੇ ਵਿੱਚ ਹਰੀ ਭਰੀ ਕਣਕ ਉੱਦਾਂ ਦੀ ਹੈ। ਹੁਣ ਆਪਾਂ ਗੱਲ ਕਣਕ ਦੇ ਬਾਰੇ ਕਰਾਂਗੇ ਕਿ ਕਣਕ ਪੰਜਾਬ ਦੇ ਲੋਕਾਂ ਦੀ ਮੁੱਖ ਫਸਲ ਹੈ ਤੇ ਇਹ ਮੁੱਖ ਫਸਲ ਦੇ ਵਿੱਚ ਜਿਹੜੇ ਸਾਡੇ ਰਵਾਇਤੀ ਬੀਜ ਨੇ ਉਹ ਕਿਉਂ ਗੁਆਚ ਗਏ, ਜਾਂ ਅਸੀਂ ਜੋ ਖੁਰਾਕ ਖਾ ਰਹੇ ਹਾਂ ਉਹ ਕਿੱਦਾਂ ਦੀ ਖੁਰਾਕ ਖਾ ਰਹੇ ਹਾਂ। ਇਹ ਤੁਸੀਂ ਜਾਣਦੇ ਹੋ ਕਿ ਕਣਕ ਸਾਡੀ ਮੁੱਖ ਫਸਲ ਵੀ ਹੈ ਤੇ ਮੁੱਖ ਖੁਰਾਕ ਵੀ ਹੈ, ਪਰੰਤੂ ਜੇ ਸਾਡੀ ਮੁੱਖ ਖੁਰਾਕ ਦੇ ਵਿੱਚ ਅਸੀਂ ਖਾਸ ਕਰਕੇ ਜਿਵੇਂ ਅੱਜ ਕੱਲ੍ਹ ਤੁਸੀਂ ਸੁਣਦੇ ਹੋ ਕਿ ਰੇਹਾਂ ਸਪਰੇਹਾਂ ਦੇ ਨਾਲ ਜੇਕਰ ਖਾਵਾਂਗੇ ਤਾਂ ਇਹ ਦੇ ਨਾਲ ਅਸੀਂ ਬਿਮਾਰੀਆਂ ਨੂੰ ਇੱਕ ਸੱਦਾ ਦੇਵਾਂਗੇ। ਇਹ ਵੀ ਪਤਾ ਹੈ ਕਿ ਕਣਕ ਪੈਦਾਵਾਰ ਦੇ ਵਿੱਚ ਵਾਧਾ ਇੱਕਦਮ ਉਦੋਂ ਹੋਇਆ ਜਦੋਂ ਹਰੀ ਕ੍ਰਾਂਤੀ ਆਈ। ਹਰੀ ਕ੍ਰਾਂਤੀ ਦੇ ਨਾਲ ਝਾੜ ਨੂੰ ਵਧਾਉਣ ਦੇ ਲਈ ਨਾ ਕੇਵਲ ਨਵੇਂ ਬੀਜ ਦਿੱਤੇ ਗਏ, ਨਾ ਕੇਵਲ ਇਕੱਲੀਆਂ ਖਾਦਾਂ ਦੀ ਸਿਫਾਰਸ਼ ਕੀਤੀ ਗਈ, ਔਰ ਨਾਲ ਦੀ ਨਾਲ ਇਹਨਾਂ ਦੇ ਵਿੱਚੋਂ ਨਦੀਨ, ਜਿਵੇਂ ਤੁਸੀਂ ਦੇਖਦੇ ਹੋ ਕਿ ਕਣਕ ਦੇ ਵਿੱਚ ਕਿਤੇ ਕਿਤੇ ਤੁਹਾਨੂੰ ਗੁੱਲੀ ਡੰਡਾ ਦਿਖਾਈ ਗਏ ਦੇਗਾ, ਗੁੱਲੀ ਡੰਡੇ ਮਾਰਨ ਦੇ ਲਈ ਸਪਰੇਹਾਂ ਵੀ ਕੀਤੀਆਂ ਜਾਂਦੀਆਂ ਨੇ। ਇੱਥੋਂ ਤੱਕ ਕਿ ਕਣਕ ਦਾ ਝਾੜ ਵਧਾਉਣ ਦੇ ਲਈ ਕਿ ਵਧੀਆ ਫਸਲ ਹੋਵੇ, ਇਹਦੇ ਲਈ ਵੀ ਸਪਰੇਹਾਂ ਤੇ ਬਹੁਤ ਜ਼ੋਰ ਦਿੱਤਾ ਜਾਂਦਾ। ਕੋਈ ਕਹਿੰਦਾ ਕਣਕ ਨੂੰ ਤੇਲਾ ਪੈ ਗਿਆ ਜਾਂ ਇੱਦਾਂ ਦੀ ਗੱਲ ਪੈ ਗਈ, ਤੇ ਮੁੱਖ ਜ਼ੋਰ ਸਾਡਾ ਇਸ ਗੱਲ ਤੇ ਹੋ ਗਿਆ ਕਿ ਵੱਧ ਤੋਂ ਵੱਧ ਝਾੜ ਹੋਵੇ, ਕਿਉਂਕਿ ਜੇ ਝਾੜ ਵਧੇਗਾ, ਪੰਜਾਬ ਦੇ ਵਿੱਚ ਇੱਕ ਤਾਂ ਜ਼ਮੀਨਾਂ ਦਾ ਆਕਾਰ ਛੋਟਾ ਹੈ, ਛੋਟਾ ਆਕਾਰ ਹੋਣ ਕਰਕੇ ਲੋਕਾਂ ਨੇ ਜੇਕਰ ਆਪਣਾ ਸਰਵਾਈਵ ਕਰਨਾ, ਰਹਿਣਾ, ਤਾਂ ਉਹਨਾਂ ਨੂੰ ਝਾੜ ਦੇ ਵਿੱਚ ਵਾਧਾ ਕਰਨਾ ਪਏਗਾ। ਸੋ ਝਾੜ ਦੇ ਵਿੱਚ ਵਾਧਾ ਹੋਣ ਦੇ ਨਾਲ ਸੁਭਾਵਿਕ ਹੈ ਕਿ ਲੋਕਾਂ ਦੀ ਆਮਦਨ ਵੀ ਵਧੀ, ਪਰੰਤੂ ਇਹਦੇ ਨਾਲ ਹੋ ਕੀ ਗਿਆ ਕਿ ਸਾਡੀ ਜਿਹੜੀ ਖੁਰਾਕ ਹੈ ਉਹਦੇ ਜਿਹੜੇ ਖੁਰਾਕੀ ਤੱਤ ਨੇ ਉਹ ਦਿਨੋਂ ਦਿਨ ਘਟਣੇ ਸ਼ੁਰੂ ਹੋ ਗਏ। ਖੁਰਾਕੀ ਤੱਤ ਕਿਉਂ ਘਟਣਗੇ? ਕਿਉਂਕਿ ਜਦੋਂ ਅਸੀਂ ਜ਼ਿਆਦਾ ਫਸਲ ਲਵਾਂਗੇ, ਸੰਘਣੀ ਫਸਲ ਲਵਾਂਗੇ, ਤਾਂ ਸੁਭਾਵਿਕ ਹੈ ਕਿ ਉਹਦੇ ਵਿੱਚ ਉੱਦਾਂ ਦੇ ਤੱਤ ਨਹੀਂ ਰਹਿਣਗੇ। ਆਹ ਆਪਾਂ ਗੱਲ ਥੋੜ੍ਹੀ ਹੋਰ ਪਾਸੇ ਚਲੀ ਗਈ, ਸੋਨਾ ਮੋਤੀ ਤੇ ਜਿਹੜੀ ਅੱਜ ਦੀ ਕਣਕ ਦੇ ਵਿੱਚ ਕੀ ਫਰਕ ਹੈ। ਤੁਸੀਂ ਜਰਾ ਦੇਖੋ ਕਿ ਮੇਰੇ ਹੱਥ ਦੇ ਵਿੱਚ ਇੱਕ ਆਹ ਬੱਲ ਹੈ। ਇਹ ਜਿਹੜੀ ਹੁਣ ਅਸੀਂ ਬੀਜ ਆਮ ਤੌਰ ਤੇ ਇਹ ਵੱਧ ਝਾੜ ਵਾਲੀ ਬੱਲ ਦੀ ਤੁਸੀਂ ਤਸਵੀਰ ਦੇਖ ਸਕਦੇ ਹੋ। ਇਹਦੇ ਵਿੱਚ ਕੀ ਹੈ ਕਿ ਇੱਕ ਤਾਂ ਬੱਲ ਦਾ ਆਕਾਰ ਬੱਲੀ ਦਾ ਕਾਫੀ ਲੰਮਾ ਹੈ ਔਰ ਇਹਦੇ ਦੇਖੋ ਚਾਰੇ ਪਾਸੇ ਦਾਣੇ ਨੇ। ਔਰ ਜਦੋਂ ਆਪਾਂ ਸੋਨਾ ਮੋਤੀ ਦੀ ਗੱਲ ਕਰਦੇ ਸੀ, ਸੋਨਾ ਮੋਤੀ ਦੀ ਬੱਲ ਬੜੀ ਛੋਟੀ ਹੈ। ਆਹ ਦੇਖੋ, ਇੱਕ ਬੜੀ ਮੈਂ ਤੁਹਾਨੂੰ ਤੋੜ ਕੇ ਵੀ ਦਿਖਾ ਦਿੰਦਾ, ਕੰਪੈਰੀਜ਼ਨ ਹੋ ਜਾਏਗਾ। ਇੰਨੀ ਛੋਟੀ ਬੱਲ ਹੈ ਜਿਹੜੀ ਸੋਨਾ ਮੋਤੀ ਦੀ ਹੈ। ਇਹ ਇਹ ਮੇਰੇ ਹੱਥ ਦੇ ਵਿੱਚ ਹੈ ਔਰ ਇਹਦੇ ਦੋ ਪਾਸੇ ਦਾਣੇ ਨੇ, ਦੂਸਰੀ ਦੇ ਆਮ ਤੌਰ ਤੇ ਚਾਰੇ ਪਾਸੇ ਦਾਣੇ ਮਿਲਣਗੇ। ਸੋ ਦਾਣੇ ਇਹਦੇ ਗੋਲ ਆਕਾਰ ਦੇ ਹੁੰਦੇ ਆ। ਜੇ ਆਪਾਂ ਦੇਖੀਏ ਸ਼ਾਇਦ ਦਾਣਾ ਬਣ ਵੀ ਗਿਆ ਹੋਵੇਗਾ। ਤੇ ਗੋਲ ਆਕਾਰ ਦੇ ਦਾਣਿਆਂ ਦੇ ਵਿੱਚ ਤੁਸੀਂ ਦੇਖੋਗੇ ਕਿ ਬਿਲਕੁਲ ਜਦੋਂ ਇਹ ਕਣਕ ਕੱਢੀ ਜਾਂਦੀ ਹੈ ਤਾਂ ਇਹ ਮੋਤੀਆਂ ਵਰਗੀ ਗੋਲ ਗੋਲ ਹੈ। ਸੋ ਇਹ ਕਣਕ ਨੂੰ ਉਗਾਉਣ ਦੇ ਲਈ ਸਾਡੇ ਲੋਕਾਂ ਨੂੰ ਥੋੜ੍ਹਾ ਅੱਗੇ ਆਉਣਾ ਚਾਹੀਦਾ। ਹਾਂ, ਇਹ ਨਹੀਂ ਕਹਿੰਦੇ ਕਿ ਤੁਸੀਂ ਆਪਣਾ ਨੁਕਸਾਨ ਕਰੋ। ਜੇਕਰ ਸਾਡਾ ਮੁੱਖ ਧੰਦਾ ਖੇਤੀ ਹੈ, ਖੇਤੀ ਦੇ ਵਿੱਚ ਮੁਨਾਫਾ ਲੈਣਾ ਤਾਂ ਵੱਧ ਝਾੜ ਵਾਲੀਆਂ ਫਸਲਾਂ ਹੋਣ, ਪਰੰਤੂ ਸਾਡੇ ਆਪਣੇ ਖਾਣ ਦੇ ਲਈ ਆਪਣੀ ਫਸਲ ਹੋਣੀ ਚਾਹੀਦੀ ਹੈ। ਜਿਵੇਂ ਤੁਸੀਂ ਦੇਖਦੇ ਹੋ ਕਿ ਹੁਣ ਜਿਹੜੇ ਮੱਧ ਵਰਗੀ ਪਰਿਵਾਰ ਨੇ, ਉਹ ਕਣਕ ਮੱਧ ਪ੍ਰਦੇਸ਼ ਜਾਂ ਮਹਾਰਾਸ਼ਟਰ ਤੋਂ ਮੰਗਵਾਉਂਦੇ ਨੇ। ਉੱਥੇ ਉਹਨਾਂ ਲੋਕਾਂ ਨੇ ਇਹ ਫਸਲ ਇੱਦਾਂ ਦੀ ਕਣਕ ਵੀ ਉਗਾਉਣੀ ਸ਼ੁਰੂ ਕੀਤੀ ਗਈ ਹੈ। ਔਰ ਸੋਨਾ ਮੋਤੀ ਦਾ ਦੂਸਰੀਆਂ ਕਣਕਾਂ ਦੇ ਨਾਲੋਂ ਜਿਹੜਾ ਭਾਅ ਹੈ ਉਹ ਤਕਰੀਬਨ ਦੁੱਗਣਾ ਤੇ ਔਰਗੈਨਿਕ ਦਾ ਕਈ ਵਾਰੀ ਤਿੱਗਣਾ ਭਾਅ ਵੀ ਲੋਕੀ ਲੈ ਲੈਂਦੇ ਨੇ। ਸੋ ਇਹਦੇ ਭਾਅ ਦੇ ਬਾਰੇ ਗੱਲ ਕਰੀਏ ਕਿ ਭਾਅ ਇਹਦਾ ਵੱਧ ਕਿਉਂ ਲਿਆ ਜਾਂਦਾ। ਇੱਕ ਤਾਂ ਜਿਵੇਂ ਆਪਾਂ ਗੱਲ ਕਰ ਰਹੇ ਸੀ ਕਿ ਇਹਦੀ ਬੱਲ ਦਾ ਆਕਾਰ ਬੜਾ ਛੋਟਾ ਹੈ, ਤੁਸੀਂ ਦੇਖੋ ਜਰਾ ਛੋਟੇ ਆਕਾਰ ਦੀ ਬੱਲ, ਤੇ ਜਿਹੜੀ ਰਵਾਇਤੀ ਕਣਕ ਦੀ ਬੱਲ ਛੋਟੀ ਹੋਣ ਕਰਕੇ ਇਹਦੇ ਜਿਹੜਾ ਰੇਟ ਹੈ, ਇਹਦੀ ਝਾੜ ਸੁਭਾਵਿਕ ਹੈ ਵੀ ਘੱਟ ਹੋਏਗਾ। ਸੋ ਆਹ ਦੇਖੋ, ਇਹਦਾ ਵੱਧ ਝਾੜ ਹੈ ਤੇ ਇਹ ਵੱਧ ਝਾੜ ਵਾਲੀਆਂ ਜਿਹੜੀਆਂ ਵਿਕਸਿਤ ਫਸਲਾਂ ਦੀ ਬੱਲ ਹੈ। ਸੋ ਆਹ ਸੋਨਾ ਮੋਤੀ ਦੀ ਬੱਲ ਤੁਹਾਡੇ ਸਾਹਮਣੇ ਹੈ, ਇਹ ਆਕਾਰ ਦੇ ਵਿੱਚ ਛੋਟੀ ਹੈ। ਤੇ ਜੇਕਰ ਝਾੜ ਦੀ ਗੱਲ ਕਰੀਏ ਤਾਂ ਦੂਸਰੀ ਕਣਕ ਆਮ ਕਣਕ ਦਾ ਅਠਾਰਾਂ ਤੋਂ ਬਾਈ ਤੱਕ ਜਿਹੜਾ ਝਾੜ ਮਿਲਦਾ ਤੇ ਇਹ ਕੇਵਲ ਛੇ ਤੋਂ ਅੱਠ ਤੱਕ ਰਹਿ ਜਾਂਦੀ ਹੈ। ਸੋ ਇੰਨਾ ਘੱਟ ਝਾੜ ਆਮ ਕਿਸਾਨ ਸ਼ਾਇਦ ਨਾ ਇਹਨੂੰ ਆਪਣੇ ਤੌਰ ਤੇ ਬੀਜ ਸਕੇ, ਕਿਉਂਕਿ ਜੇ ਉਹਨੂੰ ਝਾੜ ਹੀ ਨਹੀਂ ਮਿਲੇਗਾ ਤਾਂ ਉਹ ਆਪਣਾ ਗੁਜ਼ਾਰਾ ਕਿੱਦਾਂ ਕਰੇਗਾ। ਸੋ ਜੇ ਆਪਾਂ ਗੱਲ ਕਰਦੇ ਹਾਂ ਸੋਨਾ ਮੋਤੀ ਦੀ, ਇਹਦੇ ਵਿੱਚ ਦੂਸਰੀ ਦੇ ਮੁਕਾਬਲੇ ਇਹ ਤਾਂ ਸਾਇੰਟੀਫਿਕ ਰਿਸਰਚ ਦੇ ਨਾਲ ਪਤਾ ਲੱਗੇਗਾ, ਉਂਝ ਇਹ ਗੱਲ ਦਾਅਵਾ ਕੀਤਾ ਜਾਂਦਾ ਕਿ ਇਹਦੇ ਵਿੱਚ ਦੂਸਰੀ ਕਣਕ ਦੇ ਮੁਕਾਬਲੇ ਗਲੂਟਨ ਘੱਟ ਹੈ ਤੇ ਗਲੂਟਨ ਘੱਟ ਸੁਭਾਵਿਕ ਹੈ ਕਿ ਜਿਹੜੇ ਗੋਲ ਆਕਾਰ ਦੇ ਬੀਜ ਨੇ ਉਹਨਾਂ ਦੇ ਵਿੱਚ ਕਣਕ ਦੀ ਜਿਹੜੀ ਆਕਾਰ ਦੇ ਪੱਖ ਤੋਂ ਵੀ ਲੋਕੀ ਕਹਿ ਦਿੰਦੇ ਨੇ। ਤੇ ਦੂਸਰੀ ਗੱਲ ਇਹਦਾ ਲੇਸੇ ਦੇ ਪੱਖੋਂ, ਹਾਂ ਮੈਂ ਤਜਰਬੇ ਦੀ ਗੱਲ ਕਰਾਂ, ਜਦੋਂ ਅਸੀਂ ਇਹਦਾ ਬੀਜ ਤਿਆਰ ਕੀਤਾ ਸੀ ਤਾਂ ਉਹਦੇ 'ਚ ਕੁਝ ਸਮੇਂ ਦੇ ਲਈ ਖਾਣ ਦੇ ਲਈ ਕੁਝ ਕਣਕ ਜ਼ਿਆਦਾ ਹੋ ਗਈ ਸੀ। ਇੱਕ ਸਾਲ ਭਰ ਇਹ ਕਣਕ ਖਾ ਕੇ ਦੇਖੀ ਆ, ਸਵਾਦ ਜਿਹੜੀ ਵਿਕਸਿਤ ਵੈਰਾਈਟੀਆਂ ਦੇ ਨਾਲੋਂ, ਜਿਹੜੀ ਵੈਰਾਈਟੀ ਦੀ ਮੈਂ ਤੁਹਾਨੂੰ ਦਿਖਾ ਰਿਹਾ ਸੀ ਬੱਲ, ਇਹਨਾਂ ਦੇ ਨਾਲੋਂ ਜਿਹੜੀ ਸੋਨਾ ਮੋਤੀ ਦਾ ਜਿਹੜਾ ਸਵਾਦ ਹੈ ਉਹ ਜ਼ਮੀਨ ਅਸਮਾਨ ਦਾ ਫਰਕ ਹੈ। ਸੋ ਅੱਜ ਵੀਡੀਓ ਬਣਾਉਣ ਦਾ ਮਕਸਦ ਕੇਵਲ ਇੰਨਾ ਹੈ ਕਿ ਸਾਡੇ ਕਿਸਾਨ ਇਸ ਗੱਲੋਂ ਵੀ ਅਵੇਅਰ ਹੋਣ ਕਿ ਪੰਜਾਬ ਦੇ ਵਿੱਚ ਹਰੀ ਕ੍ਰਾਂਤੀ ਦੇ ਨਾਲ ਨਾਲ ਸਾਡੀ ਖੁਰਾਕ, ਸਾਡਾ ਜੀਵਨ ਬਦਲਿਆ। ਔਰ ਇਸ ਜੀਵਨ ਨੂੰ ਇਹ ਨਹੀਂ ਕਹਿੰਦੇ ਕਿ ਆਪਾਂ ਪਿੱਛੇ ਚਲੇ ਜਾਈਏ, ਪਰੰਤੂ ਆਪਣੇ ਖਾਣ ਦੇ ਲਈ, ਆਪਣੇ ਪਰਿਵਾਰਾਂ ਦੇ ਲਈ ਜਾਂ ਆਪਣੀ ਸਿਹਤ ਦੇ ਲਈ ਖਿਆਲ ਰੱਖਦੇ ਹੋਏ ਸਾਨੂੰ ਕੁਝ ਹਿੱਸਾ ਆਪਣੀ ਜ਼ਮੀਨ ਦਾ ਅਜਿਹਾ ਰੱਖਣਾ ਚਾਹੀਦਾ ਜਿਸ ਦੇ ਵਿੱਚ ਬਿਨਾਂ ਕਿਸੇ ਕਿਸਮ ਦੀ ਜਿਹੜੀ ਆਪਾਂ ਕਹੀਏ ਕਿ ਕੈਮੀਕਲ ਦੀ ਵਰਤੋਂ ਕੀਤੇ ਅਸੀਂ ਕੁਦਰਤੀ ਤੌਰ ਤੇ ਕੋਈ ਖੇਤੀ ਕਰੀਏ। ਆਹ ਜੋ ਮੈਂ ਤੁਹਾਨੂੰ ਦੂਰ ਤੱਕ ਤੁਸੀਂ ਦੇਖੋਗੇ ਕਿ ਇਹ ਸੋਨਾ ਮੋਤੀ ਕਣਕ ਹੈ ਔਰ ਇਸ ਕਣਕ ਦੇ ਵਿੱਚ ਕਿਸੇ ਕਿਸਮ ਦਾ ਵੀ ਕੋਈ ਰਸਾਇਣ ਨਹੀਂ ਵਰਤਿਆ ਗਿਆ ਇੱਕ ਤਜਰਬੇ ਦੇ ਤੌਰ ਤੇ, ਕਿਉਂਕਿ ਜਦੋਂ ਅਸੀਂ ਕੋਈ ਗੱਲ ਕਰਦੇ ਹਾਂ, ਗੱਲ ਦਾ ਅਸਰ ਵੀ ਤਦ ਹੀ ਹੁੰਦਾ ਜੇਕਰ ਅਸੀਂ ਉਹਦਾ ਆਪ ਆਪਣੇ ਤੇ ਲਾਗੂ ਕਰਕੇ ਦੇਖੀਏ। ਅਸੀਂ ਇਹ ਯਤਨ ਕੀਤਾ ਸੀਗਾ ਕਿ ਜੇਕਰ ਅਸੀਂ ਇਹ ਗੱਲ ਕਹਿੰਦੇ ਹਾਂ ਕਿ ਪੰਜਾਬ ਦੇ ਵਿੱਚ ਹਰੀ ਕ੍ਰਾਂਤੀ ਆਉਣ ਦੇ ਨਾਲ ਇੱਥੋਂ ਦੇ ਲੋਕਾਂ ਦੇ ਜੀਵਨ ਜਾਂ ਉਹਨਾਂ ਦੀ ਖੁਰਾਕ ਦੇ ਵਿੱਚ ਜ਼ਹਿਰੀਲੇ ਤੱਤਾਂ ਦੀ ਜਿਹੜੀ ਆਪਾਂ ਕਹੀਏ ਮਾਤਰਾ ਦਿਨੋਂ ਦਿਨ ਵੱਧਦੀ ਜਾਂਦੀ ਹੈ। ਸੋ ਇਹ ਗੱਲ ਪਹਿਲਾਂ ਖੇਤੀਬਾੜੀ ਯੂਨੀਵਰਸਿਟੀ ਵਾਲੇ ਵੀ ਸ਼ਾਇਦ ਨਹੀਂ ਮੰਨਦੇ ਸੀ, ਹੁਣ ਤੁਸੀਂ ਸੁਣਦੇ ਹੋਵੋਗੇ ਕਿ ਖੇਤੀਬਾੜੀ ਯੂਨੀਵਰਸਿਟੀ ਦੇ ਵਿਗਿਆਨੀ ਵੀ ਇਹ ਗੱਲ ਕਹਿਣ ਲੱਗੇ ਨੇ ਕਿ ਸਾਨੂੰ ਜੈਵਿਕ ਖਾਦਾਂ ਦੀ ਵਰਤੋਂ ਕਰਨੀ ਚਾਹੀਦੀ ਹੈ। ਬੜੀ ਖੁਸ਼ੀ ਦੀ ਗੱਲ ਹੈ ਕਿ ਹੁਣ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਵੀ ਜੈਵਿਕ ਖਾਦਾਂ ਤਿਆਰ ਕੀਤੀਆਂ ਜਾਂਦੀਆਂ ਨੇ ਔਰ ਕਿਸਾਨਾਂ ਨੂੰ ਬਹੁਤ ਘੱਟ ਮੁੱਲ ਦੇ ਉੱਤੇ ਦਿੱਤੀਆਂ ਜਾਂਦੀਆਂ ਨੇ। ਸੋ ਅਸੀਂ ਸਾਰੀ ਤਾਂ ਨਹੀਂ ਤਾਂ ਘੱਟੋ ਘੱਟ ਆਪਣੀ ਖੇਤੀ ਦਾ ਕੁਝ ਹਿੱਸਾ ਇਹਦੇ ਲਈ ਲਗਾਈਏ, ਰਵਾਇਤੀ ਫਸਲਾਂ ਕੁਦਰਤੀ ਤੌਰ ਤੇ, ਕੁਦਰਤੀ ਜੀਵਨ, ਕਿਉਂਕਿ ਜੇ ਅਸੀਂ ਕੁਦਰਤੀ ਜੀਵ ਹਾਂ ਤਾਂ ਸਾਡੀ ਖੁਰਾਕ ਵੀ ਕੁਦਰਤੀ ਹੋਣੀ ਚਾਹੀਦੀ ਹੈ। ਠੀਕ ਹੈ ਕਿ ਵਿਗਿਆਨ ਦੇ ਨਾਲ ਸਾਨੂੰ ਸੁੱਖ ਸਹੂਲਤਾਂ ਵਧੀਆ ਨੇ, ਸਾਡੇ ਪੈਦਾਵਾਰ ਦੇ ਵਿੱਚ ਵਾਧਾ ਹੋਇਆ, ਪਰੰਤੂ ਜਿਵੇਂ ਇੱਕ ਕਹਾਵਤ ਹੈ ਕਿ ਭੱਠ ਪਿਆ ਸੋਨਾ ਜਿਹੜਾ ਕੰਨਾਂ ਨੂੰ ਖਾਵੇ, ਉਹ ਵਾਧੂ ਪੈਦਾਵਾਰ ਦਾ ਸਾਨੂੰ ਕੀ ਫਾਇਦਾ ਜੇ ਸਾਡੀ ਸਿਹਤ ਹੀ ਨਾ ਰਹੀ। ਆਪਣੀ ਸਿਹਤ ਦਾ ਖਿਆਲ ਰੱਖਣ ਦੇ ਲਈ ਸਾਡਾ ਘੱਟੋ ਘੱਟ ਕਿਸਾਨਾਂ ਦਾ ਜਾਂ ਕੁਝ ਸਰਕਾਰ ਦਾ ਵੀ ਫਸਲ ਬੀਜਣ ਦੇ ਲਈ, ਅਜਿਹੀਆਂ ਫਸਲਾਂ ਉਤਸ਼ਾਹਿਤ ਕਰਨ ਦੇ ਲਈ ਜਾਂ ਕੁਦਰਤੀ ਖੇਤੀ ਦੇ ਲਈ ਸਰਕਾਰ ਘੱਟੋ ਘੱਟ ਕੋਈ ਨਾ ਕੋਈ ਸਕੀਮ ਅਜਿਹੀ ਚਲਾਵੇ ਤਾਂ ਕਿ ਜਿਹੜੇ ਕੁਦਰਤੀ ਖੇਤੀ ਕਰਨ ਵਾਲੇ ਕਿਸਾਨਾਂ ਨੂੰ ਜੇਕਰ ਕੋਈ ਘਾਟਾ ਪੈਂਦਾ ਵੀ ਹੈ, ਉਹਨੂੰ ਸਬਸਿਡੀ ਦਿੱਤੀ ਜਾਵੇ। ਹਾਂ, ਇੱਕ ਗੱਲ ਹੋਰ ਜਿਹੜੀ ਕਿਸਾਨੀ ਦੇ ਨਾਲ ਸੰਬੰਧਿਤ ਹੈ ਕਿ ਸਾਡੇ ਵਿੱਚੋਂ ਥੋੜ੍ਹੀ ਨੈਤਿਕਤਾ ਖਤਮ ਹੋ ਗਈ। ਲੋਕੀ ਕਹਿੰਦੇ ਕੁਦਰਤੀ ਖੇਤੀ ਹੈ, ਪਰੰਤੂ ਕੁਦਰਤੀ ਖੇਤੀ ਕਰਦੇ ਨਹੀਂ। ਸਾਨੂੰ ਇਸ ਪੱਖ ਤੋਂ ਵੀ ਸੋਚਣਾ ਪਏਗਾ ਕਿ ਇੱਕ ਦੂਸਰੇ ਤੇ ਵਿਸ਼ਵਾਸ ਬਣਾਉਣ ਦੇ ਲਈ ਸਾਨੂੰ ਜੋ ਗੱਲ ਕਹਿੰਦੇ ਹਾਂ ਅਸੀਂ, ਸਾਨੂੰ ਉਹ ਕਰਨੀ ਚਾਹੀਦੀ ਹੈ। ਅੱਜ ਦਾ ਮੇਰਾ ਮਕਸਦ ਸਿਰਫ ਇਹੀ ਸੀ ਕਿ ਤੁਹਾਨੂੰ ਇੱਕ ਨਵੀਂ ਕਣਕ ਦੀ ਵੈਰਾਈਟੀ ਦਿਖਾਈਏ ਤੇ ਇਹਦਾ ਬੀਜ ਵੀ ਕੋਈ ਬਹੁਤਾ ਇਹ ਨਹੀਂ ਕਿ ਦੁਰਲੱਭ ਹੈ ਜਾਂ ਮਿਲਦਾ ਨਹੀਂ, ਇੰਟਰਨੈਟ ਤੋਂ ਮਿਲ ਜਾਂਦਾ। ਅਸੀਂ ਵੀ ਇੰਟਰਨੈਟ ਦੇ ਰਾਹੀਂ ਖੋਜ ਕਰਕੇ ਇਹ ਬੀਜ ਮੰਗਵਾਇਆ ਸੀ ਤੇ ਉਹ ਬੀਜ ਵਧੀਆ ਤਿਆਰ ਹੋਇਆ, ਸਹੀ ਬੀਜ ਮਿਲ ਗਿਆ। ਔਰ ਇਹ ਦੂਸਰਾ ਸਾਲ ਹੈ। ਪਿਛਲੇ ਸਾਲ ਅਸੀਂ ਆਪਣੇ ਖਾਣ ਜੋਗੀ ਕੀਤੀ ਸੀ, ਇਸ ਵਾਰੀ ਵੀ ਸਾਡੇ ਖਾਣ ਜੋਗੀ ਹੈ। ਇਹਦਾ ਕੋਈ ਵੇਚਣ ਦਾ ਜਾਂ ਵਪਾਰਕ ਤੌਰ ਤੇ ਇਹ ਵੀਡੀਓ ਬਣਾਉਣ ਦਾ ਇਰਾਦਾ ਨਹੀਂ, ਕੇਵਲ ਅਵੇਅਰਨੈਸ ਦੇ ਲਈ ਕਿ ਸਾਡੇ ਕਿਸਾਨਾਂ ਦੇ ਵਿੱਚ, ਸਾਡੇ ਲੋਕਾਂ ਦੇ ਵਿੱਚ ਇਸ ਗੱਲ ਦੀ ਚੇਤਨਤਾ ਜਾਗੇ ਕਿ ਅਸੀਂ ਆਪਣੀ ਕੁਦਰਤੀ ਖੁਰਾਕ ਖਾਈਏ, ਬਿਮਾਰੀਆਂ ਤੋਂ ਬਚੀਏ। ਇਸ ਮਕਸਦ ਦੇ ਨਾਲ ਆਪਾਂ ਇਹ ਵੀਡੀਓ ਬਣਾ ਰਹੇ ਹਾਂ। ਤੇ ਜਿਹੜੀ ਇਹ ਸੋਨਾ ਮੋਤੀ ਕਣਕ ਹੈ, ਬਾਕੀ ਇਹਦੇ ਸਵਾਦ ਦਾ ਬੜਾ ਫਰਕ ਹੈ। ਸੋ ਇਹ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਇਹਦੇ ਬਾਰੇ ਤੁਸੀਂ ਆਪਣੇ ਕਮੈਂਟ ਵੀ ਸਾਨੂੰ ਦੇਣੇ ਨੇ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਇੱਕ ਹੋਰ ਤਜਰਬਾ ਕੀਤਾ, ਦਾਵਤ ਕਣਕ ਵੀ ਬੀਜੀ ਹੈ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਏਗੀ ਤਾਂ ਤੁਹਾਨੂੰ ਦਾਵਤ ਕਣਕ ਵੀ ਦਿਖਾਵਾਂਗੇ। ਸੋ ਇਹ ਸੋਨਾ ਮੋਤੀ ਕਣਕ ਦੁਬਾਰਾ ਫੇਰ ਜੇਕਰ ਨਹੀਂ ਦੇਖੀ। ਤੇ ਨਾਲ ਦੀ ਨਾਲ ਇੱਕ ਗੱਲ ਤੁਹਾਨੂੰ ਹੋਰ ਕਹਿਣੀ ਸੀ ਕਿ ਤੁਸੀਂ ਆਪਣੀ ਲੋੜ ਮੁਤਾਬਕ ਕੁਝ ਫਲਾਂ ਦੇ ਬੂਟੇ ਵੀ ਲਗਾ ਸਕਦੇ ਹੋ। ਜਿਵੇਂ ਤੁਸੀਂ ਇਹ ਕਣਕ ਦੇ ਵਿੱਚ ਦੇਖ ਰਹੇ ਹੋ, ਤੁਹਾਨੂੰ ਫਲ ਦੇ ਕੁਝ ਬੂਟੇ ਦਿਖਾਈ ਦੇਣਗੇ। ਸੋ ਆਪਣੇ ਖਾਣ ਜੋਗਾ ਸਾਨੂੰ ਇੰਤਜ਼ਾਮ ਆਪ ਹੀ ਕਰਨਾ ਪਏਗਾ, ਕਿਉਂਕਿ ਸਾਨੂੰ ਹੁਣ ਕਿਸੇ ਤੇ ਵਿਸ਼ਵਾਸ ਜਿਹੜਾ ਹੈਗਾ ਆਮ ਜੀਵਨ ਦੇ ਵਿੱਚੋਂ ਵੀ ਟੁੱਟਦਾ ਜਾ ਰਿਹਾ। ਸ਼ੁੱਧ ਚੀਜ਼ ਜੇਕਰ ਸਾਨੂੰ ਨਹੀਂ ਮਿਲਦੀ ਤਾਂ ਜਿਹੜੇ ਘੱਟੋ ਘੱਟ ਉਹਨੂੰ ਤਿਆਰ ਕਰ ਸਕਦੇ ਆ, ਉਹ ਤਾਂ ਤਿਆਰ ਕਰਨ। ਜੇ ਇੱਦਾਂ ਦੇ ਤਿਆਰ ਕਰਨ ਲੱਗਣਗੇ ਤਾਂ ਸਾਡੇ ਖੁਰਾਕ ਦੇ ਵਿੱਚ ਸ਼ੁੱਧਤਾ ਆਏਗੀ ਤੇ ਸ਼ੁੱਧ ਖੁਰਾਕ ਖਾਵਾਂਗੇ ਤਾਂ ਅਸੀਂ ਸਰਵਾਈਵ ਕਰਾਂਗੇ, ਤੇ ਨਹੀਂ ਤਾਂ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਸਾਨੂੰ ਹੋਰ ਬਿਮਾਰੀਆਂ ਦਾ ਜਿਹੜਾ ਸਾਹਮਣਾ ਕਰਨਾ ਪੈ ਸਕਦਾ। ਸਰਕਾਰਾਂ ਦਾ ਜ਼ੋਰ ਕੁਦਰਤੀ ਪੱਖ ਤੋਂ ਨਾ ਜਾ ਕੇ ਕੈਮੀਕਲਾਂ ਤੇ ਜ਼ਿਆਦਾ ਜ਼ੋਰ ਹੈ, ਤੇ ਨਾਲ ਦੀ ਨਾਲ ਫਿਰ ਇਹ ਦਵਾਈਆਂ ਦੀ ਤੁਸੀਂ ਦੇਖੋ ਕਿ ਬਹੁਤ ਵੱਡਾ ਬਾਜ਼ਾਰ ਜਿਹੜਾ ਬਣ ਗਿਆ, ਹਸਪਤਾਲ ਵੱਡੇ ਵੱਡੇ ਉਸਰਨ ਲੱਗ ਗਏ। ਕਿਉਂ? ਕਿਉਂਕਿ ਲੋਕ ਜ਼ਿਆਦਾ ਬਿਮਾਰ ਹੋਣ ਲੱਗੇ ਨੇ। ਲੋਕ ਬਿਮਾਰ ਨਾ ਹੋਣ, ਇਸ ਕਰਕੇ ਸਾਡਾ ਇਹ ਫਰਜ਼ ਬਣਦਾ ਕਿ ਅਸੀਂ ਕੁਦਰਤੀ ਖੇਤੀ ਵੱਲ ਨੂੰ ਮੁੜੀਏ ਔਰ ਚੰਗੀ ਖੁਰਾਕ ਖਾਈਏ, ਚੰਗੇ ਰਹੀਏ ਤੇ ਪਰਮਾਤਮਾ ਦੇ ਉੱਤੇ ਭਰੋਸਾ ਰੱਖੀਏ। ਜਿਵੇਂ ਗੁਰੂ ਨਾਨਕ ਪਾਤਸ਼ਾਹ ਨੇ ਸਿਧਾਂਤ ਦਿੱਤਾ ਕਿ ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ, ਇਸ ਨੂੰ ਆਪਣੇ ਜੀਵਨ ਦੇ ਵਿੱਚ ਅਪਣਾਈਏ, ਆਪਣਾ ਗਿਆਨ, ਆਪਣੀ ਗੱਲ ਇੱਕ ਦੂਸਰੇ ਦੇ ਨਾਲ ਸਾਂਝੀ ਕਰੀਏ, ਇੱਕ ਦੂਸਰੇ ਤੋਂ ਸਿੱਖੀਏ ਤੇ ਇੱਕ ਦੂਸਰੇ ਨੂੰ ਸਿਖਾਈਏ। ਸੋ ਇਸੇ ਭਾਵਨਾ ਦੇ ਨਾਲ ਇਹ ਵੀਡੀਓ ਤਿਆਰ ਕੀਤੀ ਗਈ ਸੀ। ਤੁਹਾਨੂੰ ਚੰਗੀ ਲੱਗੇ ਤਾਂ ਅੱਗੇ ਸ਼ੇਅਰ ਕਰ ਦੇਣਾ ਔਰ ਇਸ ਚੈਨਲ ਨੂੰ ਜੇਕਰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲੈਣਾ ਜੀ। ਧੰਨਵਾਦ।